ਲੋ ਕਿਸਾਨਾਂ ਨੇ ਕਰ ਦਿੱਤਾ ਇੱਕ ਹੋਰ ਵੱਡਾ ਐਲਾਨ। ਪਹਿਲਾਂ ਚਾਰ ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਲੱਖਾਂ ਦਾ ਇਕੱਠ ਕੀਤਾ, ਮਹਾਪੰਚਾਇਤ ਕੀਤੀ, ਇਤਿਹਾਸਿਕ ਇਕੱਠ ਹੋਇਆ, ਜਿਸ ਤੋਂ ਬਾਅਦ ਸਰਕਾਰਾਂ ਜ਼ਰੂਰ ਡਰਦੀਆਂ ਹੋਈਆਂ ਨਜ਼ਰ ਆਉਣਗੀਆਂ। ਪਰ ਹੁਣ ਛੇ ਤਰੀਕ ਨੂੰ ਜੋ ਸ਼ੰਭੂ ਬਾਰਡਰ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣਾ, ਉਸ ਤੋਂ ਬਾਅਦ ਦਸ ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਅਜਿਹਾ ਵੱਡਾ ਐਲਾਨ ਕਰ ਦਿੱਤਾ, ਦੇਸ਼ ਦੇ ਵਿੱਚ ਅਜਿਹਾ ਕੰਮ ਕੀਤਾ ਜਾਵੇਗਾ ਕਿਸਾਨਾਂ ਦੇ ਵੱਲੋਂ ਜੋ ਸਰਕਾਰਾਂ ਨੇ ਸੋਚਿਆ ਵੀ ਨਹੀਂ ਹੋਵੇਗਾ। ਆਖਰ ਕੀ ਹੋਣ ਵਾਲਾ ਦਸ ਜਨਵਰੀ ਨੂੰ, ਕਿਹੜਾ ਵੱਡਾ ਐਲਾਨ ਕਰ ਦਿੱਤਾ, ਸਰਵਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣ ਲਓ।
ਇਸ ਵੇਲੇ ਅੰਮ੍ਰਿਤਸਰ ਗੋਲਡਨ ਗੇਟ ਤੋਂ ਬੋਲ ਰਿਹਾ। ਸੋ ਕੱਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸ਼ੰਭੂ ਬਾਰਡਰ ਤੇ ਮਨਾ ਰਹੇ ਹਾਂ। ਤੋ ਸਰਬੱਤ ਜਿਹੜੀਆਂ ਵੀ ਸੰਗਤਾਂ ਨੇੜੇ ਰੋਪੜ ਆ, ਮੋਹਾਲੀ ਆ, ਫਤਿਹਗੜ੍ਹ ਸਾਹਿਬ ਆ, ਇਹ ਤੋਂ ਅਗਾਂਹ ਪਟਿਆਲਾ ਵਾ, ਸਰਬੱਤ ਸੰਗਤਾਂ ਨੂੰ ਵੀ ਨੌਜਵਾਨਾਂ ਨੂੰ ਖਾਸ ਕਰਕੇ ਸਾਰਿਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਸ਼ੰਭੂ ਬਾਰਡਰ ਤੇ ਪਹੁੰਚੋ ਮੇਰੇ ਵੀਰ। ਕੱਲ ਅਸੀਂ ਪ੍ਰਕਾਸ਼ ਦਿਹਾੜਾ ਮਨਾਉਣਾ ਹੈਗਾ, ਵੱਧ ਤੋਂ ਵੱਧ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਦੂਸਰੀ ਬੇਨਤੀ ਆ ਵੀ ਜਿਹੜਾ ਅਸੀਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਵੀ ਦਸ ਜਨਵਰੀ ਨੂੰ ਪੂਰਾ ਦੇਸ਼ ਭਰ ਦੇ ਵਿੱਚ ਜਿਹੜਾ ਵਾ ਹਰ ਗਲੀ ਕੂਚੇ ਪਿੰਡ ਸ਼ਹਿਰ ਵਿੱਚ ਅਰਥੀ ਫੂਕ ਮੁਜ਼ਾਹਰੇ ਮੋਦੀ ਸਰਕਾਰ ਦੇ ਕਰਾਂਗੇ। ਦੂਜਾ ਐਲਾਨ ਇਹ ਹੈਗਾ। ਇਹਦੇ ਨਾਲ ਦੀ ਨਾਲ ਤੁਹਾਨੂੰ ਪਤਾ ਜਿੰਨੇ ਵੱਡੇ ਪੱਧਰ ਤੇ ਧੁੰਦ ਪੈ ਰਹੀ ਹੈਗੀ ਆ, ਔਰ ਕੱਲ ਜਿਹੜੇ ਜਿਹੜੇ ਮਹਾ ਪੰਚਾਇਤ ਹੋਈ ਆ ਉਹਦੇ ਵਿੱਚ ਇੱਕ ਬਰਨਾਲਾ ਮੋਗਾ ਸੜਕ ਦੇ ਉੱਤੇ ਇੱਕ ਬੱਸ ਸਾਡੀ ਵੱਜੀ ਹੈਗੀ ਆ, ਉਹ 'ਚ ਬਹੁਤ ਸਾਰੇ ਕਿਸਾਨਾਂ ਦੇ ਚੂਲੇ ਉਹ ਸੱਟਾਂ ਲੱਗੀਆਂ ਉਹਨਾਂ ਨੂੰ। ਤਿੰਨ ਮਾਤਾਵਾਂ ਭੈਣਾਂ ਜਿਹੜੀਆਂ ਕਿਸਾਨਾਂ ਦੀ ਰੈਲੀ ਵਿੱਚ ਜਾ ਰਹੀਆਂ ਸੀ ਉਹ ਸ਼ਹੀਦ ਹੋ ਗਈਆਂ ਵਾ। ਇੱਕ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਤੁਰੇ ਜਾ ਰਹੇ ਸੀ ਸ਼ੰਭੂ ਬਾਰਡਰ ਨੂੰ, ਪਿੱਛੋਂ ਕੋਈ ਗੱਡੀ ਮਾਰ ਕੇ ਚਲਾ ਗਿਆ। ਤੋ ਆਪਣੇ ਕਿਸਾਨ ਦਾ ਨਾਂ ਸੁਖਮੰਦਰ ਸਿੰਘ ਆ, ਜਿਹੜਾ ਚੁਰੰਜਾ ਸਾਲ ਦਾ ਵਾ, ਉਹ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਸੀ, ਜਿਹੜਾ ਸ਼ਹੀਦ ਹੋ ਗਿਆ ਵਾ। ਉਹਦੇ ਹੁਣ ਪੋਸਟਮਾਰਟਮ ਕਰਾ ਰਹੇ ਰਾਜਪੁਰਾ ਉਹਨਾਂ ਦਾ ਪਾਰਥਿਕ ਸਰੀਰ ਆ। ਉਸ ਤੋਂ ਬਾਅਦ ਉਹਦੀ ਜਿਹੜਾ ਪਾਰਥਿਕ ਸਰੀਰ ਆ ਉਹਦੇ ਜੱਦੀ ਪਿੰਡ ਜਾ ਕੇ ਉੱਥੇ ਸੰਸਕਾਰ ਹੋਊਗਾ। ਉਹਦਾ ਜੱਦੀ ਪਿੰਡ ਹੈਗਾ ਕਰਮ ਪੱਟੀ, ਜ਼ਿਲ੍ਹਾ ਜਿਹੜਾ ਫਰੀਦਕੋਟ ਹੈਗਾ। ਤੋ ਸਾਡੀ ਸਰਕਾਰ ਕੋਲੇ ਮੰਗ ਆ ਵੀ ਸਾਰਿਆਂ ਨੂੰ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ, ਜਿੰਨੇ ਵੀ ਜ਼ਖਮੀ ਹੋਏ ਆ ਸਾਰਿਆਂ ਦਾ ਸਰਕਾਰੀ ਇਲਾਜ ਹੋਵੇ, ਔਰ ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਜਿੰਨੇ ਵੀ ਸ਼ਹੀਦ ਹੋਏ ਆ ਜਾਂ ਜ਼ਖਮੀ ਹੋਏ ਆ ਦੁੱਖ ਸਾਂਝਾ ਕਰਦੇ ਆ। ਔਰ ਇਹ ਲਹਿਰ ਵਾਸਤੇ ਕੁਰਬਾਨੀਆਂ ਦੇਣੀਆਂ ਪੈਂਦੀਆਂ। ਔਰ ਪੰਜਾਬ ਸਰਕਾਰ ਨੂੰ ਇਹ ਸੁਜੈਸਟ ਕਰਦੇ ਆ ਵੀ ਤੁਹਾਡਾ ਸੜਕ ਸੁਰੱਖਿਆ ਦਸਤਾ ਸੀਗਾ ਢਿੱਲਾ ਪਿਆ, ਉਹਨੂੰ ਤੇਜ਼ ਕਰੋ, ਬਹੁਤ ਹਾਦਸੇ ਹੋ ਰਹੇ ਆ। ਜਿੱਥੇ ਵੀ ਆਮ ਜਨਤਾ ਜਾ ਰਹੀ ਆ, ਆਪਣੀ ਸਪੀਡ ਦਾ ਕੰਟਰੋਲ ਰੱਖੋ। ਔਰ ਅਸੀਂ ਕਹਿੰਦੇ ਜਿਹੜੇ ਰਿਫਲੈਕਟਰ ਨੇ ਤੁਹਾਡੇ ਸੜਕਾਂ ਤੇ, ਉਹ ਵੀ ਮੱਧਮ ਪਏ ਆ, ਉਹਨਾਂ ਨੂੰ ਹੋਰ ਤੇਜ਼ ਕੀਤਾ ਜਾਵੇ ਤਾਂ ਜੋ ਲੋਕ ਹਾਦਸਿਆਂ ਤੋਂ ਬਚ ਸਕਣ। ਕੱਲ੍ਹ ਜਿਨ੍ਹਾਂ ਨੇ ਵੀ ਗੁਰਪੁਰਬ ਨੂੰ ਆਉਣਾ, ਗੱਡੀ ਸਹਿਜ ਨਾਲ ਚਲਾ ਕੇ, ਕਿਉਂਕਿ ਬਹੁਤ ਜ਼ਿਆਦਾ ਧੁੰਦ ਪੈ ਰਹੀ ਆ, ਸਰਦੀਆਂ ਦਾ ਸਮਾਂ ਵਾ, ਬਚਾਇਆ ਜਾ ਸਕੇ। ਧੰਨਵਾਦ।
ਤੁਸੀਂ ਸੁਣਿਆ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਕਿ ਦਸ ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਅਰਥੀਆਂ ਫੂਕ ਮੁਜ਼ਾਹਰਾ ਕੀਤਾ ਜਾਵੇਗਾ। ਤਾਂ ਕੇਂਦਰ ਦੀ ਸਰਕਾਰ ਦੇ ਖਿਲਾਫ ਇਹ ਮੋਰਚਾ ਲੱਗਿਆ। ਸਰਵਣ ਸਿੰਘ ਪੰਧੇਰ ਦੇ ਵੱਲੋਂ ਇਹ ਵੀ ਕਿਹਾ ਗਿਆ, ਜੇਕਰ ਬਾਰਾਂ ਮੰਗਾਂ ਮਨਵਾਉਣੀਆਂ ਨੇ ਤਾਂ ਫਿਰ ਤੁਹਾਨੂੰ ਇਸ ਅਰਥੀ ਫੂਕ ਮੁਜ਼ਾਹਰੇ ਦੇ ਵਿੱਚ ਜ਼ਰੂਰ ਯੋਗਦਾਨ ਪਾਉਣਾ ਚਾਹੀਦਾ। ਜੇਕਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਕਾਮਯਾਬ ਕਰਨਾ ਤਾਂ ਤੁਸੀਂ ਕਿਸਾਨਾਂ ਦਾ ਸਾਥ ਜ਼ਰੂਰ ਦਿਓ। ਤਾਂ ਅਪੀਲ ਵੀ ਕਰ ਦਿੱਤੀ, ਸਰਕਾਰ ਨੂੰ ਚੇਤਾਵਨੀ ਵੀ ਦੇ ਦਿੱਤੀ। ਤਾਂ ਹੁਣ ਦਸ ਜਨਵਰੀ ਨੂੰ ਵੱਡਾ ਪ੍ਰੋਗਰਾਮ ਰੱਖ ਦਿੱਤਾ। ਇਸ ਤੋਂ ਪਹਿਲਾਂ ਛੇ ਜਨਵਰੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਸ਼ੰਭੂ ਬਾਰਡਰ ਦੇ ਉੱਤੇ ਮਨਾਇਆ ਜਾਵੇਗਾ। ਸਟੇਜ ਸਜਾਈ ਜਾਵੇਗੀ, ਸ਼ਰਧਾ ਭਾਵਨਾਵਾਂ ਦੇ ਨਾਲ ਇਹ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ ਜਾਵੇਗਾ। ਤੇਰਾਂ ਫਰਵਰੀ ਤੋਂ ਕਿਸਾਨ ਇਸੇ ਤਰੀਕੇ ਦੇ ਨਾਲ ਵੱਖੋ ਵੱਖਰੇ ਪ੍ਰੋਗਰਾਮ ਦਿੰਦੇ ਆ ਰਹੇ ਨੇ। ਤੇਰਾਂ ਫਰਵਰੀ ਤੋਂ ਇਹ ਮੋਰਚਾ ਲੱਗਿਆ ਹੋਇਆ, ਇੱਕ ਪਾਸੇ ਸ਼ੰਭੂ ਬਾਰਡਰ, ਦੂਜੇ ਪਾਸੇ ਖਨੌਰੀ ਬਾਰਡਰ, ਤੀਜੇ ਪਾਸੇ ਡੱਬਵਾਲੀ ਬਾਰਡਰ, ਚੌਥੇ ਪਾਸੇ ਰਤਨਪੁਰਾ, ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਕਿਸਾਨ ਇਸੇ ਤਰੀਕੇ ਦੇ ਨਾਲ ਡਟੇ ਨੇ। ਜੋ ਖਨੌਰੀ ਬਾਰਡਰ ਦੇ ਉੱਤੇ ਬੀਤੇ ਕੱਲ ਮਹਾਪੰਚਾਇਤ ਹੋਈ ਆ, ਉਸ ਦੇ ਵਿੱਚ ਲੱਖਾਂ ਦਾ ਇਕੱਠ ਹੋਇਆ, ਦੂਰ ਦੂਰ ਤੱਕ ਜਾਮ ਸੀ, ਪੰਜ ਸੱਤ ਕਿਲੋਮੀਟਰ ਦੂਰ ਤੋਂ ਹੀ ਕਿਸਾਨ ਤੁਰਦੇ ਹੋਏ ਨਜ਼ਰ ਆ ਰਹੇ ਸੀ। ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ, ਮੌਕੇ ਦੇ ਉੱਤੇ ਉੱਥੇ ਪਹੁੰਚ ਕੇ ਕਿਸਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਸੀ, ਲੰਗਰ ਦਿਖਾਏ ਸੀ। ਬਾਬੇ ਨਾਨਕ ਦੀ ਅਪਾਰ ਕਿਰਪਾ ਉੱਥੇ ਜਿਹੜੀ ਦੇਖਣ ਨੂੰ ਮਿਲੀ ਆ। ਇੱਕ ਕਿਸਾਨ ਜਿਹੜਾ ਲੰਗਰ ਲੈ ਕੇ ਆਇਆ ਸੀ, ਦੁੱਧ ਦਾ ਲੰਗਰ ਲਗਾਇਆ ਸੀ, ਉਹ ਕਹਿੰਦਾ ਸਾਡੇ ਕੋਲ ਹਜ਼ਾਰ ਲੀਟਰ ਦਾ ਇੱਕ ਟੈਂਕ ਹਲੇ ਵੀ ਦੁੱਧ ਦਾ ਬਚਿਆ ਪਿਆ। ਇੰਨੀ ਜ਼ਿਆਦਾ ਬਾਬੇ ਨਾਨਕ ਦੀ ਇੱਥੇ ਕਿਰਪਾ ਵਰਤੀ ਆ। ਇੰਨਾ ਜ਼ਿਆਦਾ ਜਿਹੜਾ ਆ ਉੱਥੇ ਇਕੱਠ ਹੋਇਆ, ਉਸ ਦੇ ਬਾਵਜੂਦ ਵੀ ਲੰਗਰਾਂ ਦੀ ਤੋੜ ਥੋੜ ਨਹੀਂ ਸੀ। ਉੱਥੇ ਹਰ ਪਾਸੇ ਲੰਗਰ ਨਜ਼ਰ ਆ ਰਹੇ ਸੀ, ਹਰ ਪਾਸੇ ਕਿਸਾਨੀ ਝੰਡੇ ਨਜ਼ਰ ਆ ਰਹੇ ਸੀ, ਹਰ ਪਾਸੇ ਕਿਸਾਨ ਹੀ ਕਿਸਾਨ ਨਜ਼ਰ ਆ ਰਹੇ ਸੀ। ਤਾਂ ਜਗਜੀਤ ਸਿੰਘ ਡੱਲੇਵਾਲ ਵੀ ਭਾਵੁਕ ਹੋਏ ਸੀ ਜਦੋਂ ਉਹਨਾਂ ਦੇ ਵੱਲੋਂ ਇੰਨਾ ਵੱਡਾ ਇਕੱਠ ਦੇਖਿਆ। ਉਹਨਾਂ ਦੇ ਵੱਲੋਂ ਇਹੀ ਕਿਹਾ ਗਿਆ ਸੀ ਕਿ ਮੇਰੀ ਇੱਛਾ ਇਹੀ ਆ, ਮੈਂ ਆਪਣੇ ਜਿਹੜੇ ਕਿਸਾਨ ਵੀਰ ਨੇ ਜਾਂ ਕੋਈ ਹੋਰ ਕਿੱਤੇ ਨਾਲ ਸੰਬੰਧਿਤ ਰੱਖਦੇ ਨੇ, ਉਹਨਾਂ ਨੂੰ ਮਿਲਣਾ ਚਾਹੁੰਦਾ, ਇੱਕ ਵਾਰ ਇੱਕ ਵਾਰ ਮੈਂ ਆਪਣੀ ਅੱਖਾਂ ਦੇ ਨਾਲ ਦੇਖਣਾ ਚਾਹੁੰਦਾ ਕਿ ਆਖਰ ਕਿੰਨਾ ਵੱਡਾ ਇਕੱਠ ਹੋ ਹੁੰਦਾ, ਕਿੰਨਾ ਕੁ ਸਹਿਯੋਗ ਦਿੰਦੇ ਆ, ਕਿੰਨਾ ਕੁ ਮੈਨੂੰ ਪਿਆਰ ਕਰਦੇ ਹੋ। ਤਾਂ ਉਹ ਹਮਦਰਦੀ ਸੀ ਕਿਸਾਨਾਂ ਦੀ, ਹਮਦਰਦੀ ਸੀ ਆਮ ਲੋਕਾਂ ਦੀ, ਜੋ ਆਪ ਮੁਹਾਰੇ ਆਪਣੀਆਂ ਗੱਡੀਆਂ ਲੈ ਕੇ, ਬੱਸਾਂ ਕਿਰਾਏ ਦੇ ਉੱਤੇ ਕਰਕੇ, ਟਰੈਕਟਰ ਟਰਾਲੀਆਂ ਲੈ ਕੇ, ਮੋਟਰਸਾਈਕਲ ਲੈ ਕੇ ਘਰਾਂ ਤੋਂ ਨਿਕਲ ਕੇ ਕੱਲ ਖਨੌਰੀ ਬਾਰਡਰ ਨੂੰ ਤੁਰਦੇ ਹੋਏ ਨਜ਼ਰ ਆਏ। ਦੂਰ ਦੂਰ ਤੱਕ ਜਾਮ ਲੱਗ ਚੁੱਕੇ ਸੀ।
ਖਨੌਰੀ ਬਾਰਡਰ ਦੀ ਸਟੇਜ ਤੋਂ ਤਿੰਨ ਕਿਲੋਮੀਟਰ ਤੱਕ ਕਿਸਾਨ ਚਾਰ ਸੜਕਾਂ ਦੇ ਉੱਤੇ ਬੈਠੇ ਸੀ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਵੱਡਾ ਇਕੱਠ ਸੀ। ਤਾਂ ਪਰ ਹੁਣ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀ ਵੱਡਾ ਐਲਾਨ ਕਰ ਦਿੱਤਾ, ਪੂਰੇ ਦੇਸ਼ ਦੇ ਵਿੱਚ ਅਰਥੀਆਂ ਫੂਕੀਆਂ ਜਾਣਗੀਆਂ। ਤਾਂ ਆਖਰ ਕਦੋਂ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਇਹ ਮੰਗਾਂ ਪ੍ਰਵਾਨ ਕਰਦੀ ਆ? ਕਦੋਂ ਤੱਕ ਕਿਸਾਨ ਇਸੇ ਤਰੀਕੇ ਦੇ ਨਾਲ ਵੱਖੋ ਵੱਖਰੇ ਪ੍ਰੋਗਰਾਮ ਦੇਣ ਤੋਂ ਬਾਅਦ ਇੰਤਜ਼ਾਰ ਕਰਦੇ ਰਹਿਣਗੇ ਕਿ ਆਖਰ ਕਦੋਂ ਕੋਈ ਕੇਂਦਰ ਦੇ ਮੰਤਰੀ ਦਾ ਸੱਦਾ ਆਉਂਦਾ, ਕਦੋਂ ਕੋਈ ਕਿਸੇ ਕੇਂਦਰ ਦੇ ਵਜ਼ੀਰ ਦਾ ਸੱਦਾ ਆਉਣ ਤੋਂ ਬਾਅਦ ਕਿਸਾਨੀ ਮਸਲੇ ਦਾ ਹੱਲ ਹੁੰਦਾ, ਆਖਰ ਕਦੋਂ ਕਿਸਾਨ ਆਪਣੇ ਘਰਾਂ ਦੇ ਵਿੱਚ ਜਾ ਕੇ ਚੈਨ ਦੀ ਨੀਂਦ ਸੋ ਸਕਣਗੇ, ਆਖਰ ਕਦੋਂ ਤੱਕ ਕਿਸਾਨ ਇਸੇ ਤਰੀਕੇ ਦੇ ਨਾਲ ਟਰਾਲੀਆਂ ਦੇ ਵਿੱਚ ਪਰਾਲੀਆਂ ਵਿਛਾ ਕੇ ਸੜਕਾਂ ਦੇ ਉੱਤੇ ਸੌਣ ਨੂੰ ਮਜਬੂਰ ਹੁੰਦੇ ਨੇ, ਇਹ ਦੇਖਣ ਵਾਲੀ ਗੱਲ ਰਹੇਗੀ।